ਇਕੋਸਪ ਤੋਂ ਬਹਿਲਾਤ ਮੈਂ ਹਰਿਆਣਾ ਦੇ ਸਿੱਖਾਂ ਨੂੰ ਵਧਾਈ ਦਿੰਦਾ ਕਿ ਜਿਹੜੀ ਇੱਕ ਰਵਾਇਤ ਹੈ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਪ੍ਰੋਸੈਸ ਦੀ ਅੱਜ ਸਰਕਾਰ ਨੇ ਹਰੀ ਚੰਡੀ ਦਿੱਤੀ ਔਰ ਜਨਵਰੀ ਦੇ ਮਹੀਨੇ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਸਿੱਖਿਆ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਜਿਹੜੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਸੇਵਾ ਸੰਭਾਲ ਕਰ ਰਹੀ ਹੈ ਪੂਰੀ ਪੁਰਜ਼ੋਰ ਜਿਹੜੀ ਹਮਾਇਤ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜਿਹੜਾ ਸੰਤ ਦਾਦੂਆਲ ਹੋਂਨਾ ਦੇ ਮਾਤਾ ਜੀ ਦੀ ਪਰਸੀ ਦੇ ਉੱਤੇ ਹੈ ਜਿਹਦਾ ਆਗਾਜ਼ ਹੋਇਆ ਔਰ ਉਹਦਾ ਦੇ ਨਾਲ ਖਿਲੋਤੇ ਆ ਉਹਨਾਂ ਵੱਲੋਂ ਜਿਹੜੀ ਵੀ ਸਾਡੇ ਨਾਲ ਕੋਲੋਂ ਸਹਾਇਤਾ ਕਿਸ ਕਿਸਮ ਦੀ ਵੀ ਉਹ ਸਾਡੀ ਮਦਦ ਚਾਹਦੇ ਹੋਣਗੇ ਅਸੀਂ ਉਹਨਾਂ ਦੇ ਨਾਲ ਕਰਾਂਗੇ ਔਰ ਮੈਂ ਸਮਝਦਾ ਕਿ ਅੱਜ ਹਰਿਆਣਾ ਦੇ ਸਿੱਖਾਂ ਲਈ ਬਹੁਤ ਵੱਡੀ ਇੱਕ ਰਾਹਤ ਨਿਕਲਿਆ ਖੁਸ਼ੀ ਦੀ ਗੱਲ ਹੈ ਕਿ ਆਪਣੇ ਚੁਣਿੰਦੇ ਨੁਮਾਇੰਦੇ ਦੀ ਇੱਕ ਕਮੇਟੀ ਬਣਾ ਕੇ ਪੰਥ ਦੀ ਸੇਵਾ ਦੇ ਵਿੱਚ ਲਾ ਸਕਦੇ ਨੇ ਔਰ ਮੈਂ ਜਿਹੜੀਆਂ ਸ਼ੁਕਤਮਨਾਵਾਂ ਮੈਂ ਸਾਰੇ ਉਹਨਾਂ ਵੀਰਾਂ ਨੂੰ ਜਨਨ ਜਾਨਾ ਜਿਹੜੇ ਇਲੈਕਸ਼ਨਾਂ ਦੇ ਵਿੱਚ ਖੜਾ ਹੋਣਾ ਚਾਹੁੰਦੇ ਆ ਉਹ ਗੁਰੂ ਪੰਥ ਦੀ ਸੇਵਾ ਕਰਨਾ ਚਾਹੁੰਦੇ ਪ੍ਰਚਾਰ ਕਰਨੇ ਜਾਣਗੇ ਆਪ ਲੋਕ ਦੇਖੋ ਇਹ ਤੇ ਉਹਨਾਂ ਜੋ ਰੂਪਰੇਖਾ ਬਣ ਕੇ ਆਏਗੀ ਉਸ ਵਕਤ ਬਿਲਕੁਲ ਪ੍ਰਚਾਰ ਚ ਵੀ ਜਾਵਾਂਗੇ ਉਹਨਾਂ ਉਮੀਦਵਾਰਾਂ ਨੂੰ ਉਹਨਾਂ ਦੀ ਉਮੀਦ ਵੀ ਕਰਾਂਗੇ ਜਿਨ੍ਹਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਸੰਤ ਦਾਦੂ ਵਾਲ ਨੇ ਜਿਸ ਤਰੀਕੇ ਦੇ ਨਾਲ ਕੌਮ ਦੀਆਂ ਬੜੀ ਵੱਡੀਆਂ ਲੜਾਈਆਂ ਲੜੀਆਂ ਹਰਿਆਣਾ ਕਮੇਟੀ ਦੀ ਲੜਾਈ ਲੜੀਆ ਔਰ ਨਾਲ ਲਾਲ ਜਿਹੜੀਆਂ ਅੱਜ ਬਰਗਾੜੀ ਦੇ ਬਾਰੇ ਜਿਹੜੀ ਗੱਲ ਕੀਤੀ ਜਾਂਦੀ ਹੈ ਗੁਰੂਗ੍ਰਾਂਥ ਸਾਹਿਬ ਦੀ ਬੇਦਗੀਆਂ ਦੀ ਜਿਹੜੀ ਲੜਾਈ ਕੀਤੀ ਹੈ ਹਮੇਸ਼ਾ ਪੰਥ ਦੀ ਲੜਾਈ ਨੂੰ ਅੱਗੇ ਵਾਕਿਆ ਲੜਿਆ ਉਹਨਾਂ ਦੀ ਸਾਰੀ ਹਮਾਇਤ ਅਸੀਂ ਨਾਲ ਕਰਾਂਗੇ। ਸਿੱਕੋ ਸਭ ਤੋਂ ਪਹਿਲਾਂ ਤਾਂ ਮੈਂ ਹਰਿਆਣਾ ਦੇ ਸਿੱਖਾਂ ਨੂੰ ਵਧਾਈ ਦਿੰਦਾ ਕਿ ਜਿਹੜੀ ਇੱਕ ਰਵਾਇਤ ਹੈ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਪ੍ਰੋਸੈਸ ਦੀ ਅੱਜ ਸਰਕਾਰ ਨੇ ਹਰੀ ਝੰਡੀ ਦਿੱਤੀ ਔਰ ਜਨਵਰੀ ਦੇ ਮਹੀਨੇ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਸਹਿਮਤ ਹੈ। ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਜਿਹੜੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਸੇਵਾ ਸੰਭਾਲ ਕਰ ਰਹੀ ਹੈ ਪੂਰੀ ਪੁਰਜ਼ੋਰ ਜਿਹੜੀ ਹਮਾਇਤ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜਿਰਾ ਸੰਤ ਦਾਦੂਆ ਲਾਣਾ ਦੇ ਮਾਤਾ ਜੀ ਦੀ ਪਰਛੀ ਦੇ ਉੱਤੇ ਹੈ ਜਿਹਦਾ ਆਗਾਜ਼ ਹੋਇਆ ਔਰ ਉਹਦਾ ਦੇ ਨਾਲ ਖਲੋਤੇ ਆ ਉਹਨਾਂ ਵੱਲੋਂ ਜਿਹੜੀ ਵੀ ਸਾਡੇ ਨਾਲ ਕੋਲੋਂ ਸਹਾਇਤਾ ਕਿਸ ਕਿਸਮ ਦੀ ਵੀ ਉਹ ਸਾਡੀ ਮਦਦ ਚਾਹਦੇ ਹੋਣਗੇ ਅਸੀਂ ਉਹਨਾਂ ਦੇ ਨਾਲ ਕਰਾਂਗੇ ਔਰ ਮੈਂ ਸਮਝਦਾ ਕਿ ਅੱਜ ਹਰਿਆਣਾ ਦੇ ਸਿੱਖਾਂ ਲਈ ਬਹੁਤ ਵੱਡੀ ਇੱਕ ਰਾਹਤ ਦੀ ਗੱਲ ਹੈ ਖੁਸ਼ੀ ਦੀ ਗੱਲ ਹੈ ਕਿ ਆਪਣੇ ਚੁਣਿੰਦੇ ਨੁਮਾਇੰਦੇ ਦੀ ਉਹ ਕਮੇਟੀ ਬਣਾ ਕੇ ਪੰਥ ਦੀ ਸੇਵਾ ਦੇ ਵਿੱਚ ला ਸਕਦੇ ਨੇ ਔਰ ਮੈਂ ਜਿਹੜੀਆਂ ਸ਼ੁਕਤਾਮਨਾ ਸਾਰੇ ਉਹਨਾਂ ਵੀਰਾਂ ਨੂੰ ਜਨਾ ਚਾਹਨਾ ਜਿਹੜੇ ਇਲੈਕਸ਼ਨਾਂ ਦੇ ਵਿੱਚ ਖੜਾ ਹੋਣਾ ਚਾਹੁੰਦੇ ਆ ਉਹ ਗੁਰੂ ਪੰਥ ਦੀ ਸੇਵਾ ਕਰਨਾ ਚਾਹੁੰਦੇ ਪ੍ਰਚਾਰ ਕਰਨੇ ਜਾਣਗੇ ਆਪ ਲੋਕ ਦੇਖੋ ਇਹ ਤੇ ਉਹਨਾਂ ਜੋ ਰੂਪਰੇਖਾ ਬਣ ਕੇ ਆਏਗੀ ਉਸ ਵਕਤ ਬਿਲਕੁਲ ਪ੍ਰਚਾਰ ਚ ਵੀ ਜਾਵਾਂਗੇ ਉਹਨਾਂ ਨੁਮਾਇੰਦਿਆਂ ਦੀ ਉਹਨਾਂ ਦੀ ਹਮਾਇਤ ਵੀ ਕਰਾਂਗੇ ਜਿਨ੍ਹਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਸੰਤ ਦਾਦੂਵਾਲ ਨੇ ਜਿਸ ਤਰੀਕੇ ਦੇ ਨਾਲ ਕੌਮ ਦੀਆਂ ਬੜੀ ਵੱਡੀਆਂ ਲੜਾਈਆਂ ਲੜੀਆਂ ਹਰਿਆਣਾ ਕਮੇਟੀ ਦੀ ਲੜਾਈ ਲੜੀ ਆ ਔਰ ਨਾਲ ਨਾਲ ਜਿਹੜੀਆਂ ਅੱਜ ਬਰਗਾੜੀ ਦੇ ਬਾਰੇ ਜਿਹੜੀ ਗੱਲ ਕੀਤੀ ਜਾਂਦੀ ਹੈ ਗੁਰੂਗ੍ਰਾਂਥ ਸਾਹਿਬ ਦੀ ਬੇਦਗੀਆਂ ਦੀ ਜਿਹੜੀ ਲੜਾਈ ਕੀਤੀ ਆ ਹਮੇਸ਼ਾ ਪੰਥ ਦੀ ਲੜਾਈ ਨੂੰ ਅੱਗੇ ਵਾਕਿਆ ਲੜਿਆ ਉਹਨਾਂ ਦੀ ਸਾਰੀ ਹਮਾਇਤ ਅਸੀਂ ਨਾਲ ਕਰਾਂਗੇ